ਆਹ ਕਬੂਤਰ ਆਹ ਜਿੰਨੇ ਦਿਖਾਏ ਉਹਨੇ, ਆ ਵੀ ਉਹਦਾ, ਆ ਵੀ ਉਹਦਾ। ਮੈਂ ਕਿਹਾ ਫਿਰ ਤਾਂ ਯਾਰ ਇੰਨੇ ਤਾਂ ਉਹਦੇ ਕੋਲੇ ਨਹੀਂ ਹੈਗੇ ਜਿੰਨੇ ਤੇਰੇ ਕੋਲੇ ਲਈ ਫਿਰਦਾ ਤੂੰ।
ਇਹਨਾਂ ਦਾ ਗੁਲਜ਼ਾਰ ਕੋਲੇ ਜਿਹਨੇ ਤੂੰ ਰੱਖੀ ਬੈਠਾ।
ਹਾਂ, ਕਹਿੰਦਾ ਅੱਜ ਹੀ ਛੱਡਿਆ ਹੋਇਆ ਇਹਨਾਂ ਦਾ ਇੱਥੇ ਤੇ ਕਹਿੰਦਾ ਅੱਜ ਵੀ ਚੱਕਣਾ।
ਹਾਂ।
ਮੈਂ ਕਿਹਾ ਠੀਕ ਹੈ, ਚੱਕ ਲਈ। ਮੈਂ ਕਿਹਾ ਚੱਲ ਕਰ ਲੱਗਿਆ ਤਾਂ ਅੱਜ। ਤੇ ਇਹ ਨਹੀਂ ਇਦਾਂ ਹੀ ਆ ਭੇਡ ਚਾਲ ਵਾ ਯਾਰ ਇਹ ਤਾਂ। ਤੇ
ਵੀ ਚੱਕਣ ਚਕਾਉਣ ਨਾਲ ਬਣਦਾ ਬਾਈ ਕੁਛ?
ਉਹ ਯਾਰ ਗੁੱਸੇ ਮੈਂ ਐਵੇਂ ਲੋਕਾਂ ਝੂਠ ਬੋਲਾਉਂਦੇ।
ਮਾਰਿਆ ਚੱਕਰ ਵੀ ਉੱਤੋਂ ਕਬੂਤਰ ਨਹੀਂ ਆਇਆ ਤਾਂ ਕੱਟਿਆ ਗਿਆ।
ਹੁਣ ਇਹ ਮੈਨੂੰ ਕਹਿੰਦੇ ਫੋਟੋ ਪਾਈ ਦੁਬਾਰੇ ਕਬੂਤਰ ਚੜ੍ਹਦੇ ਆ ਤਾਂ ਉਹਨਾਂ ਨਾਲ ਕਬੂਤਰ ਆ ਗਿਆ ਤਾਂ ਥੱਲੇ, ਤੁਹਾਨੂੰ ਸ਼ਾਮਲ ਕਰੋ।
ਹੂੰ। ਹੂੰ। ਵੀ ਬਾਅਦ ਚ ਵੀ ਟਾਈਮ ਤੋਂ ਉੱਤੋਂ ਆ ਗਿਆ।
ਹਾਂ, ਜੇ ਉੱਤੋਂ ਆ ਗਿਆ ਨਾਲ ਕਬੂਤਰਾਂ ਦੇ ਆ ਨਾ, ਦੁਬਾਰੇ ਚੜ੍ਹਾਈ ਮਾਰਦੇ। ਕਈ ਕਬੂਤਰ ਕੀ ਹੁੰਦੇ ਆ, ਤਾਂ ਖੜੇ ਰਹਿੰਦੇ ਆ, ਘੰਟਾ ਘੰਟਾ ਨਹੀਂ ਟੁੱਟਦੇ ਤਾਹਾਂ ਤੋਂ।
ਹੂੰ। ਹੂੰ।
ਤੇ ਕਈ ਕਬੂਤਰ ਆਪ ਛੇਤੀ ਆਉਣੀ ਜਾਣੀ ਕਰ ਜਾਂਦੇ ਆ, ਤੇ ਜਿਹੜੇ ਛੇਤੀ ਥੱਲੇ ਆਉਣੇ ਜਾਣੇ ਨਾਲ ਥੱਲੇ ਵਾਲੇ ਰੌਲਾ ਪਾ ਲੈਂਦੇ ਆ ਵੀ ਕਬੂਤਰ ਦਿਖਾਓ ਤਾਹਾਂ ਤੋਂ, ਕਿੱਥੋਂ ਆਇਆ, ਵਹਿ ਕੇ ਆ ਗਿਆ
ਹੂੰ। ਹੂੰ। ਹੂੰ।
ਲੜਾਈ ਦਾ।
ਜਾਂ ਦੂਜੇ ਪਿੰਡੋਂ ਰਾਹ ਚੋਂ ਫੋਰ ਪਾਣੀ ਪੀ ਕੇ ਆ ਗਿਆ।
ਹੂੰ।
ਉਹ ਤਾਂ ਗਲਤੀ ਆ ਜਿਹੜਾ ਕਬੂਤਰ ਸਾਈਡ ਤੋਂ ਆਉਂਦਾ ਵਾ।
ਸਹੀ ਹੁੰਦਾ।
ਹਾਂ।
ਕਈ ਬੰਦੇ ਰੌਲਾ ਪਾਉਣ ਲੈਂਦੇ, ਮੇਰਾ ਵੀ ਤਾਂ ਵਾ, ਮੇਰਾ ਵੀ ਤਾਂ ਵਾ।
ਹੂੰ।
ਤੇ ਜਿਹਦਾ ਬੰਦੇ ਦਾ ਜਾਂਦਾ ਕਬੂਤਰ ਦਾ ਪਤਾ ਹੁੰਦਾ ਵੀ ਸਵੇਰ ਦਾ ਕਿਹਦਾ ਉੱਚਾ ਉੱਡਦਾ, ਤੇ ਉਹ ਬੰਦੇ ਨਿਗਾਹ ਤੇ ਕਰਕੇ ਅਗਲਾ ਕਹਿੰਦਾ ਵੀ
ਹੂੰ।
ਮਾਰਿਆ।
ਜਿੱਤੀ ਰਾੜੇ ਉਹ ਡਿੱਗ ਪਿਆ, ਚੱਕ ਕੇ ਲੈ ਗਿਆ।
ਹੂੰ। ਕੁੱਲੇ ਤੇ ਕੋਈ ਨਹੀਂ।
ਬਾਅਦ ਸਾਨੂੰ ਦੱਸਤਾ ਕਿ ਬੰਦੇ ਨੇ ਹਿੱਲ ਤੱਕ ਨੂੰ ਕਿਹਾ ਨਹੀਂਗਾ, ਪਰ ਬਹੁਤ ਮਾੜੀ ਗੱਲ ਆ ਉਹਦੇ ਵਾਸਤੇ। ਉਹਨੇ ਯਾਰ ਬੱਚਾ ਕਢਾਇਆ, ਚੱਲ ਮਹੀਨਾ ਲਾ ਉਹਨੇ। ਤੇ ਹਰ ਇੱਕ ਇਲਾਕੇ ਦੀ ਕਮੇਟੀ ਚਾਹੀਦੀ ਆ, ਜਿਵੇਂ ਜ਼ਿਲ੍ਹਿਆਂ ਦੀਆਂ ਬਣ ਜਾਣ, ਜਿਵੇਂ ਲੁਧਿਆਣੇ ਦੀ।
ਹੂੰ।
ਜੇ ਕਿਸੇ ਬਾਈ ਦਾ ਰੌਲਾ ਪੈਂਦਾ, ਫੇਰ ਉਹ ਬੰਦਾ ਕਮੇਟੀ ਫੈਸਲਾ ਕਰੇ ਵੀ ਯਾਰ ਸਬੂਤ ਲਵੇ, ਫੇਰ ਉਹ ਬੰਦੇ ਨੂੰ ਗਾਂਹ ਵਾਲੇ ਨੂੰ ਪੈਸੇ ਦਿੱਤੇ ਜਾਣ, ਬਾਈ ਤੇਰਾ ਇੱਥੇ ਗਲਤ ਸੀ, ਤੂੰ ਇੱਥੇ ਗਲਤ।
ਹੂੰ। ਹੂੰ। ਹੂੰ।
ਹਾਂ,
ਮੈਂ ਇਹ ਵਧੀਆ ਰਿਜ਼ਲਟ ਮਿਲਿਆ ਇਹਦਾ।
ਸਾਰੇ ਤਰ੍ਹਾਂ ਦੀਆਂ ਮੰਗਾ ਲੈਂਦੀਆਂ।
ਪਤਾ ਲੱਗ ਜੂ ਵੀ।
ਠੀਕ ਹੈ,
ਉਹ ਉਹਦੇ ਸਿਖਾਉਂਦੇ ਨੇ ਪਹਿਲਾਂ ਤੁਹਾਨੂੰ ਵੀ ਐਵੇਂ ਕਰੋ, ਐਵੇਂ ਕਰੋ, YouTube ਤੇ ਕੱਢ ਲਓ। ਇਹ ਵੀ ਮੈਂ ਆਇਆ ਸੀ ਫੋਨ, ਕਹਿੰਦੀ ਹੁਣ ਪਿੰਡ ਦੇ ਨੇ ਉਹਨੇ ਭੇਜਣਾ, ਮੈਂ ਕੁਛ ਮਹਾ ਭੇਜ, ਕਹਿੰਦੀ ਵਾਹਵਾ ਮਹਿੰਗੀਆਂ ਕਰਤੀਆਂ।
ਸਹੀ ਆ।
ਚੈਨਲ ਜੇ ਤੂੰ ਹੀ ਬਹੁਤ ਔਖਾ ਚੱਲਦਾ ਈ।